ਦੋਰਾਹਾ ਨਗਰ ਕੌਂਸਲ ਵੱਲੋਂ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਦੇ ਦਿਸ਼ਾ ਨਿਰਦੇਸ਼ ਤੇ ਸ਼ਹਿਰ ਦੇ ਵਾਰਡਾਂ ਵਿੱਚ ਪਾਣੀ ਦੀ ਸਹੀ ਨਿਕਾਸੀ ਲਈ ਗਟਰਾਂ ਦੀ ਸਫਾਈ ਕਰਵਾਈ ਜਾ ਰਹੀ ਹੈ। ਉਸੇ ਲੜੀ ਤਹਿਤ ਅੱਜ ਵਾਰਡ ਨੰਬਰ ਅੱਠ ਅਤੇ ਨੌਂ ਜੈਲਦਾਰ ਮਹੱਲਾ ਵਿਖੇ ਪ੍ਰਧਾਨ ਪੱਪੂ ਦੀ ਦੇਖਰੇਖ ਦੇ ਵਿੱਚ ਸੁਪਰ ਸਕਸ਼ਨ ਮਸ਼ੀਨ ਨਾਲ ਗਟਰ ਦੀ ਸਫਾਈ ਦਾ ਕੰਮ ਸ਼ੁਰੂ ਕਰਵਾਇਆ ਗਿਆ। ਉੱਥੇ ਹੀ ਪ੍ਰਧਾਨ ਪੱਪੂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋਰਾਹਾ ਸ਼ਹਿਰ ਦੇ ਬਾਕੀ ਵਾਰਡਾਂ ਦੀ ਸਫਾਈ ਦਾ ਕੰਮ ਵੀ ਕਰਵਾਇਆ ਜਾਏਗਾ।
ਹਾਂਜੀ, ਵਾਰਡ ਨੰਬਰ ਅੱਠ 'ਚ ਖੜੇ ਹੋ, ਕਿਸ ਵਾਸਤੇ?
ਦੇਖੋ, ਬਰਸਾਤ ਦਾ ਮੌਸਮ ਚੱਲ ਰਿਹਾ, ਮੀਂਹ ਬੜੇ ਜ਼ੋਰਾਂ ਤੇ ਨੇ, ਸਾਉਣ ਦਾ ਮਹੀਨਾ ਚੜ ਗਿਆ ਤੇ ਸਾਡੀ ਕੋਸ਼ਿਸ਼ ਹੈ ਹਰ ਮੁਹੱਲੇ 'ਚ, ਹਰ ਗਲੀ 'ਚ ਜਿੱਥੇ ਵੀ ਪਾਣੀ ਦੀ ਸਮੱਸਿਆ ਆਉਂਦੀ ਹੈ, ਉਸ ਤੋਂ ਲੋਕਾਂ ਨੂੰ ਨਿਜਾਤ ਦਿਵਾਈ ਜਾਵੇ। ਉਸ ਲੜੀ ਦੇ ਤਹਿਤ ਹੀ ਅਸੀਂ ਸ਼ਹਿਰ ਦੇ ਵਿੱਚ ਆਪਣੀ ਸਫਾਈ ਦੀ ਜਿਹੜੀ ਮੁਹਿੰਮ ਆ, ਉਹ ਸ਼ੁਰੂ ਕੀਤੀ ਹੋਈ ਹੈ। ਸਾਡੀ ਆਪਦੀ ਜਿਹੜੀ ਛੋਟੀ ਮਿੰਨੀ ਸੁਪਰ ਸੱਕਰ ਮਸ਼ੀਨ ਆ, ਉਹ ਆਪਣੇ ਲੈਵਲ ਤੇ ਉਹ ਵੀ ਕੰਮ ਕਰ ਰਹੀ ਹੈ। ਜਿਹੜੀਆਂ ਵੱਡੀਆਂ ਲਾਈਨਾਂ ਨੇ, ਜਿਸ ਦੇ ਵਿੱਚ ਵੱਡੀ ਮਸ਼ੀਨ ਸੁਪਰ ਸੱਕਰ ਮਸ਼ੀਨ ਨਾਲ ਅਸੀਂ ਹਰੇਕ ਸਾਲ ਬਰਸਾਤਾਂ 'ਚ ਕੰਮ ਕਰਾਉਂਦੇ ਆ, ਉਹ ਵੀ ਅਸੀਂ ਉਚੇਚੇ ਤੌਰ ਤੇ ਮੰਗਵਾਈ ਹੈ। ਔਰ ਅੱਜ ਵਾਰਡ ਨੰਬਰ ਅੱਠ ਔਰ ਨੌਂ, ਜਿਨ੍ਹਾਂ ਦੇ ਕਾਉਂਸਲਰ ਵਾਰਡ ਨੰਬਰ ਅੱਠ ਤੋਂ ਕੁਲਵੰਤ ਸਿੰਘ ਕਾਲੂ ਜੀ ਔਰ ਵਾਰਡ ਨੰਬਰ ਨੌਂ ਤੋਂ ਕਮਲਜੀਤ ਸਿੰਘ ਜੀ ਬਿੱਟੂ, ਇਹਨਾਂ ਦੇ ਸਿੰਘ ਜੀ ਬਿੱਟੂ, ਇਹਨਾਂ ਦੇ ਧਰਮ ਪਤਨੀ ਮੈਡਮ ਬਲਜੀਤ ਕੌਰ ਜੀ ਕਾਉਂਸਲਰ ਨੇ, ਔਰ ਮੇਰੇ ਨਾਲ ਅੱਜ ਸਾਡਾ ਸਮੁੱਚਾ ਸਟਾਫ ਔਰ ਸਾਡੇ ਸ਼ਹਿਰ ਨਿਵਾਸੀ ਰਿੱਕੀ ਬੈਕਟਰ ਜੀ, ਸਾਰੀ ਸਾਡੇ ਸਫਾਈ ਕਰਮਚਾਰੀ। ਅੱਜ ਅਸੀਂ ਅੱਠ ਔਰ ਨੌਂ ਨੰਬਰ ਵਾਰਡ ਦੀ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਗਲੀ ਹੈ, ਇਸ ਦੇ ਜਿੰਨੇ ਵੀ ਮੇਨ ਹੋਲ ਨੇ, ਇਹਨਾਂ ਦੀ ਸਫਾਈ ਕਰਦੇ ਹੋਏ ਅਸੀਂ ਜੈਪੁਰਾ ਰੋਡ ਤੇ ਪਹੁੰਚਣਾ ਹੈ। ਉੱਥੇ ਇਹ ਸਾਰੇ ਜਿਹੜਾ ਢੱਕਣਾਂ ਦਾ ਪਾਣੀ ਆ, ਉਹ ਜਾ ਕੇ ਜੈਪੁਰਾ ਰੋਡ ਤੇ ਪੈਂਦਾ ਹੈ ਔਰ ਉਹਦੀ ਵੀ ਸਫਾਈ ਕਰਨੀ ਹੈ। ਤੇ ਇਸੇ ਤਰ੍ਹਾਂ ਅਸੀਂ ਵਾਰਡ ਵਾਈਜ਼ ਅੱਠ ਨੌਂ ਤੋਂ ਬਾਅਦ ਸਾਨੂੰ ਪਤਾ ਭੈਣਾਂ ਵਾਲੀ ਗਲੀ ਦੇ ਵਿੱਚ ਵੀ ਪ੍ਰੋਬਲਮ ਆ, ਸਮੱਸਿਆ, ਉਹ ਵੀ ਅਸੀਂ ਦੂਰ ਕਰਨੀ ਹੈ। ਔਰ ਵਾਰਡ ਨੰਬਰ ਪੰਜ ਦੇ ਵਿੱਚ ਜਿੱਥੇ ਬਿੱਟੂ ਦੀ ਚੱਕੀ ਹੈ, ਉੱਥੇ ਵੀ ਪਾਣੀ ਦੀ ਸਮੱਸਿਆ ਹੈ, ਉਹਦਾ ਵੀ ਹੱਲ ਕਰਨ ਦਾ ਪੂਰਾ ਪੂਰਾ ਯਤਨ ਕਰ ਰਹੇ ਹਾਂ। ਜਿੱਥੇ ਸਾਡੀ ਛੋਟੀ ਮਸ਼ੀਨ ਕੰਮ ਕਰਦੀ ਹੈ, ਛੋਟੀਆਂ ਗਲੀਆਂ ਦੇ ਵਿੱਚ ਉਹ ਚੱਲ ਰਹੀ ਆ, ਔਰ ਜਿੱਥੇ ਵੱਡੀਆਂ ਲਾਈਨਾਂ ਨੇ ਉੱਥੇ ਵੱਡੀਆਂ ਲਾਈਨਾਂ ਨੇ ਉੱਥੇ ਵਿੱਚ ਵੱਡੀ ਮਸ਼ੀਨ ਸੁਪਰ ਸੱਕਰ ਮਸ਼ੀਨ ਦੇ ਅਧੀਨ ਅਸੀਂ ਕੰਮ ਕਰ ਰਹੇ ਹਾਂ। ਅੱਜ ਅਸੀਂ ਅੱਠ ਔਰ ਨੌਂ ਨੰਬਰ ਵਾਰਡ ਦਾ ਸਫਾਈ ਦਾ ਜਿਹੜਾ ਕੰਮ ਉਹ ਸ਼ੁਰੂ ਕੀਤਾ। ਸਾਨੂੰ ਪੂਰੀ ਆਸ ਔਰ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਪਾਣੀ ਤੋਂ ਦਿੱਕਤ ਹੈ, ਪਾਣੀ ਦੀ ਸਮੱਸਿਆ ਹੈ, ਉਹ ਤੋਂ ਨਿਜਾਤ ਦਿਵਾਵਾਂਗੇ। ਸਾਡੇ ਨਾਲ ਅਮਰ ਖੜੇ ਨੇ, ਮਨੀ ਜੀ, ਉਹ ਇਹਨੂੰ ਮੀਣਾ ਕਹਿ ਕੇ ਸਾਰੇ ਜਾਣਦੇ ਨੇ, ਪਰ ਇਹਨਾਂ ਦਾ ਸਤਿਕਾਰਯੋਗ ਨਾਮ ਅਮਰ ਪ੍ਰਤਾਪ ਸਿੰਘ ਆ। ਇਹਨਾਂ ਦਾ ਜਿਹੜਾ ਘਰ ਆ, ਉਹ ਇਸ ਵਾਰਡ ਦੇ ਵਿੱਚ ਨੀਵਾਂ, ਤਿੰਨ ਸਾਈਡਾਂ ਤੋਂ ਇਹਨਾਂ ਦੇ ਵਾਰਡ ਜਿਹੜੀ ਗਲੀ ਆ ਇਹਨਾਂ ਦੇ ਘਰ ਨੂੰ ਲੱਗਦੀ ਹੈ ਔਰ ਤਿੰਨੇ ਸਾਈਡਾਂ ਪਾਣੀ ਇਹ ਵਿਚਾਰਿਆਂ ਨੇ ਦੋ ਤਿੰਨ ਸਾਲ ਤੋਂ ਝੱਲਿਆ। ਇਹ ਬੜਾ ਵਧੀਆ ਵਿਅਕਤੀ ਹੈ। ਇਸ ਬੰਦੇ ਨੇ ਕਦੇ ਵੀ ਕੋਈ ਸਾਡੀ ਕਦੇ ਬਤੌਰ ਆਪੋਜੀਸ਼ਨ ਗੱਲ ਨਹੀਂ ਕੀਤੀ, ਭਾਵੇਂ ਕਿਸੇ ਪਾਰਟੀ ਨਾਲ ਜੁੜਿਆ ਹੋਵੇ। ਅੱਜ ਅਸੀਂ ਇਹਨੂੰ ਵੀ ਵਿਸ਼ਵਾਸ ਦਿਲਾਉਂਦੇ ਹਾਂ, ਮਹੱਲਾ ਨਿਵਾਸੀਆਂ ਨੂੰ ਵੀ ਵਿਸ਼ਵਾਸ ਦਿਲਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਪਾਣੀ ਆ, ਇਹ ਇਹਦੀ ਸਮੱਸਿਆ ਤੋਂ ਸਾਡੇ ਸ਼ਹਿਰ ਵਾਸੀਆਂ ਨੂੰ ਨਿਜਾਤ ਦਵਾਂਗੇ। Thank you.